ਤੇ ਹਾਂਜੀ ਬਈ, ਸਤਿ ਸ੍ਰੀ ਅਕਾਲ ਆਪਣੇ ਸਾਰੇ ਪੰਜਾਬੀ ਵੀਰਾਂ ਨੂੰ, ਤੇ ਕਿਵੇਂ ਆਪਣੇ ਸਾਰੇ ਪੰਜਾਬੀ ਵੀਰ? ਤੇ ਬਈ ਕਾਫੀ ਦਿਨ ਹੋ ਗਏ ਸੀਗੇ, ਠੰਡਾ ਮੌਸਮ ਰਹਿੰਦਾ ਸੀਗਾ, ਬਹੁਤ ਇੰਜੋਏ ਕਰਦੇ ਹੁੰਦੇ ਸੀਗੇ ਜਾਨਵਰ ਤੇ ਆਪਾਂ। ਬਈ ਹੁਣ ਅੱਜ ਇੰਨਾ ਹੀ ਗਰਮੀ ਆ ਨਾ, ਕੀ ਸਾਹਮਣੇ ਧੁੱਪ ਤਾਂ ਇੰਨੀ ਹੈ ਨੀ ਗੀ, ਮੌਸਮ ਮਤਲਬ ਐਸੇ ਵੈਸੇ ਜਿਹਾ ਹੀ ਆ, ਧੁੱਪ ਵੀ ਆ, ਠੰਡ ਵੀ, ਗਰਮੀ ਵੀ ਐਂ ਹੀ ਆ। ਤੇ ਮੈਂ ਹੁਣੇ ਜੋ ਜੈਕ ਨੂੰ ਨਵਾ ਕੇ ਹਟਿਆ ਨਾ, ਆਵੇ ਜੈਕ ਗਿੱਲਾ ਗਿੱਲਾ ਹੋਇਆ ਪਿਆ, ਜੈਕ ਨੂੰ ਨਵਾਇਆ ਵੀ ਬਾਹਰ ਪਾਣੀ 'ਚ। ਹਾਏ ਬਈ, ਹਾਲਤ ਟਾਈਟ ਹੋ ਗਈ ਬਈ ਫੁੱਲ ਜੈਕ ਨੂੰ ਨਵਾਉਂਦੇ ਨਵਾਉਂਦੇ। ਪਤਾ ਹੀ ਆ ਨਾਲੇ ਜੈਕ ਨੂੰ ਨਵਾਉਣ ਤੇ ਕਿੰਨਾ ਟਾਈਮ ਲੱਗਦਾ, ਇੰਨਾ ਬਈ ਪਸੀਨਾ ਆਇਆ ਨਾ ਉਹਦਾ, ਬਹੁਤ ਆਇਆ ਬਈ। ਤੇ ਆ ਇੱਧਰ ਸਾਡੀਆਂ ਮਹਾਰਾਣੀ ਜੀ ਬੈਠੀ ਆ, ਆ ਰਿਹਾ ਮਹਾਰਾਣਾ ਰਾਜਾ ਜੀ। ਤੇ ਭੱਜ ਭੱਜ ਭੱਜ, ਹੋ ਗਿਆ ਬਿੱਲਾ। ਤੇ ਆ ਛੱਡੇ ਸੀ ਆਪਾਂ ਇੱਧਰ ਕਬੂਤਰ, ਉਹ ਫਿਰਦੇ, ਆ ਫਿਰਦੇ ਕਬੂਤਰੀ ਤੇ ਉਹ ਫਿਰਦਾ ਕਬੂਤਰ ਆਪਣੇ ਵਾਲਾ। ਇਹ ਫਿਰਦੇ ਰਹਿਣਗੇ ਇੱਥੇ। ਤੇ ਹੋਰ ਬਈ ਆ ਕਰੀ ਜਾਂਦਾ ਇੱਧਰ ਮਿੱਟੀ ਪੱਟੀ ਜਾਂਦਾ, ਇਹ ਵੀ ਇੰਜੋਏ ਕਰੀ ਜਾਂਦਾ, ਮਿੱਟੀ 'ਚ ਨਹਾਊਗਾ। ਤੇ ਹੋਰ ਬਈ ਚੱਲਦੇ ਆ ਉੱਤੇ, ਉੱਤੇ ਵੀ ਦਿਖਾਉਂਦੇ ਆ ਕਿਵੇਂ ਸਰ ਤੇ ਹਾਲ ਆ। ਸ਼ੀਰੋ ਚਲੋ ਚੱਲੀਏ। ਆ ਗਏ ਵੀ ਆਪਾਂ ਉੱਤੇ। ਕਿੱਧਰ ਗਏ? ਆਵਾਜ਼ ਤਾਂ ਆਈ ਜਾਂਦੀ ਪਰ ਦਿਖਦੇ ਨਹੀਂ ਯਾਰ। ਆਵਾਜ਼ ਕਿੱਧਰ ਆਈ ਜਾਂਦੀ ਹੈ? ਅੱਛਾ, ਆ ਵੀ ਇੱਧਰ ਮਿੱਟੀ 'ਚ ਇੰਜੋਏ ਕਰੀ ਜਾਂਦੇ ਆ। ਇੱਧਰ ਚੂਚੇ ਦੋ ਲੱਗੇ ਪਏ ਸੀ, ਤਿੰਨ, ਉਧਰ ਮਾਂ ਤੇ ਤਿੰਨ ਦੋ ਬੱਚੇ। ਨਹਾਓ ਨਹਾਓ ਬਈ ਨਹਾਓ। ਆ ਵੀ ਇੱਧਰ ਕਰੀ ਜਾਂਦੇ ਇੰਜੋਏ। ਹੋਰ ਵੀ ਨਹੀਂ, ਦਾਣੇ ਵਾਲੀ ਕਰੇਟ ਖਾਲੀ ਹੋ ਗਈ ਇੱਥੋਂ। ਖੜ ਜਾ ਖੜ ਜਾ ਸਿਮ ਸਿਮ, ਉਹ ਬਸ ਬਾਹਲਾ ਨਹੀਂ ਇਹਨਾਂ ਨੂੰ ਕਰਨੇ ਦੇ, ਇਹ ਪੇਟ ਖਰਾਬ ਹੋ ਜੂ। ਆ ਰੱਖੀ ਵੱਡੀ ਕਰੇਟ ਇੱਥੇ। ਲਓ ਵੀ ਖਾਓ ਇੱਥੇ, ਖਾਣਾ ਹੈ ਖਾ ਲੈਣਗੇ, ਨਹੀਂ ਤਾਂ ਆਪਦੀ ਮਰਜ਼ੀ ਇਹਨਾਂ ਦੀ। ਉਹ ਇੱਧਰ ਆ। ਹੁਣ ਖਾਣ ਖਾਣ ਦਿਖੇ ਲੱਗ ਗਏ, ਵੜ ਗਏ ਵਿੱਚ। ਫੁੱਲ ਤਕੜੀ ਗਰੋਥ ਹੋਈ ਜਾਂਦੀ ਆ, ਸਭ ਤੋਂ ਵੱਧ ਗਰੋਥ ਉਹ ਬੱਚੇ ਦੀ ਆ, ਹੋ ਰਿਹਾ ਜਿਹੜਾ ਖੜਾ ਹੈਗਾ ਉਹਦੀ ਗਰੋਥ ਆ। ਇਹ ਨਿਕਲਿਆ ਵੀ ਸਭ ਤੋਂ ਲਾਸਟ ਤੇ ਆ ਤੇ ਵੱਧ ਹੀ ਗਰੋਥ ਇਹਦੀ ਹੁੰਦੀ ਆ। ਦੇਸੀ ਚੂਚਿਆਂ ਦੀ ਹੁੰਦੀ ਤਾਂ ਵੱਧ ਆ, ਪਰ ਇਹਦੀ ਵੱਧ ਹੀ ਆ, ਉਹ ਦੂਜੇ ਦੇਸੀ ਦੀ ਇੰਨੀ ਵੱਧ ਨਹੀਂ ਗੀ, ਇਹਦੀ ਬਹੁਤ ਵੀ। ਤੇ ਹੁਣ ਚੱਲਦੇ ਆਪਾਂ ਆਪਣੇ ਦੇਸੀ ਕੁੱਕੜਾਂ ਕੋਲ। ਆਏ।
ਸੁਲਤਾਨ ਕਿੱਧਰ ਗਿਆ? ਇੱਥੇ ਹੀ ਫਿਰਦਾ ਸੀਗਾ, ਮਿੱਟੀ ਪੱਟ ਕੇ ਪਤਾ ਨਹੀਂ ਕਿੱਧਰ ਭੱਜ ਗਿਆ। ਆ ਰਿਹਾ ਵੀ ਹੁਣ ਇੱਧਰ ਮਿੱਟੀ ਪੱਟਣ ਲੱਗ ਗਿਆ। ਟੋਆ ਪੱਟਦਾ, ਆਸੇ ਪਾਸੇ ਦੇਖੀ ਜਾਂਦਾ। ਇਹਨੇ ਵੀ ਕਰਨ ਦੋ ਇੰਜੋਏ। ਤੇ ਹੁਣ ਚੱਲਦੇ ਆਪਾਂ ਆਪਦੇ। ਖੁੱਲ੍ਹ ਗਿਆ ਕੁੰਡਾ। ਆ ਰਿਹਾ ਆਪਣਾ ਇੱਧਰ ਬੱਕਰਾ, ਕਾਲਾ ਬੱਕਰਾ ਆ ਰਿਹਾ। ਇਹ ਵੀ ਠੀਕ ਆ। ਹਾਂ ਬਈ, ਇਹ ਵੀ ਸਹੀ ਆ। ਗਾਂ ਖਾਈ ਜਾਂਦੀ ਆ ਪੱਠੇ।
ਟਾਈਮ ਕੀ ਆ ਨਾ?
ਟਾਈਮ 4:46 ਹੋ ਗਏ। ਆ ਇੱਧਰ ਹੋ ਗਏ ਆਪਣੀ ਗਾਂ। ਲੈ ਆ ਇੱਧਰ ਵੀਡੀਓ ਲੈ ਲਾ। ਆਹ ਦੇਖੋ ਵੀ, ਕਹਿੰਦੇ ਮੈਨੂੰ ਵੀ ਲੈ ਲਾ ਵੀਡੀਓ, ਲੈ ਲਿਆ ਆਪਾਂ ਇਹਨੂੰ ਵੀ। ਉਹ ਖੜੀ ਆਪਣੀ ਇੱਧਰ ਬੱਕਰੀ, ਵੱਡੀ ਪੱਠ। ਥਣ ਪਤਾ ਨਹੀਂ ਕਿਵੇਂ ਆਇਆ ਹੁਣ। ਹੁਣ ਥਣ ਮਾੜਾ ਮੋਟਾ ਸਹੀ ਵੀ ਨਹੀਂਗਾ, ਮਾੜਾ ਮੋਟਾ ਹੀ ਸਹੀ ਹੈ ਇਹਦਾ ਥਣ। ਤੇ ਆ ਖੜੀ ਆਪਣੀ ਇੱਧਰ ਪੱਠ। ਤੇ ਆਹ ਇੱਧਰ ਆ ਗਿਆ ਇਹਨਾਂ ਨੂੰ ਆਟੇ ਦੇ ਨਾਲ ਆ ਗਿਆ ਇਹਨਾਂ ਨੂੰ ਆਹ ਹਰਾ ਮੱਕੀ ਆ ਗਈ ਇਹਨਾਂ ਨੂੰ। ਤੇ ਹੋਰ ਆਪਣਾ ਆ ਰਿਹਾ ਬਾਦਸ਼ਾਹ। ਬਾਦਸ਼ਾਹ, ਬਾਦਸ਼ਾਹ ਕਿਵੇਂ ਆ? ਇੱਧਰ ਆ ਗਿਆ ਆਪਣਾ ਬਾਦਸ਼ਾਹ ਤੇ ਆ ਗਈ ਆਪਣੀ ਇੱਧਰ ਕਾਲੀ ਬੱਕਰੀ। ਸਭ ਤੋਂ ਜ਼ਿਆਦਾ ਮੈਨੂੰ ਬਾਦਸ਼ਾਹ ਫਰੈਂਡਲੀ ਆ ਮੇਰੇ ਨਾਲ ਪੱਕਾ ਯਾਰ। ਬੱਕਰੀਆਂ ਨੇ ਮੇਰਾ ਬਾਦਸ਼ਾਹ ਗਾ ਨਾ ਹੀ ਆ ਗਈ। ਆ ਦੇਖੋ, ਮੈਂ ਜਦੋਂ ਇੱਥੇ ਲਾਉਣਾ ਨਾ, ਆ ਦੂਰ ਭੱਜ ਜਾਂਦੀ ਆ। ਇਹਨੂੰ ਦੇਖੋ ਜੀ, ਆਰਾਮ ਨਾਲ ਐਂ ਕਰੀ ਜਾਂਦਾ, ਪਰ ਮਾਰਦਾ ਨਹੀਂ। ਇਹ ਤਾਂ ਐਂ ਹੱਥ ਫੇਰਨਾ ਹੁੰਦਾ, ਫੇਰ ਕੇ ਐਂ ਕਰੀਦਾ। ਆਹ ਹੱਥ ਦੀ ਵੱਜਿਆ। ਹੁਣ ਬਈ ਕਾਫੀ ਸਾਰੇ ਭਰਾ ਸੋਚਦੇ ਹੋਣਗੇ ਵੀ ਇਹਨਾਂ ਨੂੰ ਇਹ ਮਾਰਦਾ ਨਹੀਂ, ਕਾਹਤੋਂ ਨਹੀਂ ਮਾਰਦਾ? ਇਹ ਤਾਂ ਇੰਨਾ ਵੱਡਾ ਗਾ, ਮਾਰਦਾ ਕਾਹਤੋਂ ਨਹੀਂ? ਬਈ ਇਹ ਨਾ ਨਾਲੇ ਸਾਡੇ ਕੋਲੇ ਪੈਦਾ ਵੀ ਨਹੀਂ ਹੋਇਆ ਗਾ, ਸੋਚਦੇ ਹੋਵੋਗੇ ਤੁਸੀਂ, ਫਿਰ ਵੀ ਕਾਹਤੋਂ ਨਹੀਂ ਮਾਰਦਾ? ਇਹ ਰਾਜਵੀਰ ਮੱਟ dadu ਤੋਂ ਲਿਆਂਦਾ ਸੀਗਾ, ਜਾ ਕੇ ਵੀ ਦੇਖਿਓ, ਪੂਰੀਆਂ ਕੁਆਲਿਟੀ ਕੁਆਲਿਟੀ ਦੀਆਂ ਬੱਕਰੀਆਂ ਆ ਗਈਆਂ। ਐਡਾ ਜਿਹਾ ਲਿਆਂਦਾ ਸੀਗਾ ਇਹ ਆਪਾਂ, ਜਮਾਂ ਐਡਾ ਜਿਹਾ, ਦੇਖੋ ਜੀ, ਐਡਾ, ਜ਼ਮੀਨ ਤੋਂ ਲੈ ਕੇ ਐਡਾ, ਜਮਾਂ ਐਡਾ। ਤੇ ਹੁਣ ਦੇਖ ਲਓ ਵੀ, ਚਲੋ ਮੰਨ ਲਓ ਤੁਸੀਂ ਇੱਥੋਂ ਤੱਕ ਹੀ ਲਿਆਂਦਾ ਸੀਗਾ ਇਹ ਤਾਂ ਆਪਾਂ, ਐਡਾ ਕੁ ਲਿਆਂਦਾ ਸੀਗਾ, ਓਹੋ, ਜਮਾਂ ਐਡਾ ਕੁ, ਲੱਤ ਚ ਐਡਾ, ਐਡਾ ਕੁ ਸੀਗਾ ਵੀ। ਉਹ ਪਾਣੀ ਨੂੰ ਦੇਖ ਕੇ ਮੱਛਰ ਗਈਆਂ, ਆਟੇ ਵਾਲੇ ਪਾਣੀ ਨੂੰ ਪਿਆਸ ਲੱਗੀ ਆ। ਤੇ ਐਡਾ ਜਿਹਾ ਲਿਆਂਦਾ ਸੀਗਾ ਤੇ ਵੀ ਹੁਣ ਦੇਖ ਲਓ ਕਿੱਡਾ ਗਾ। ਹੁਣ ਭਰਾਵਾ ਮਰਜ਼ੀ ਕਰੀ ਜਾਓ, ਐ ਥਾਪੜੀ ਜਾਓ, ਮਾਰਦਾ ਜਮਾਂ ਨਹੀਂ।
ਰਾਜਵੀਰ ਮੱਟ dadu ਤੋਂ ਲਿਆਂਦਾ ਸੀਗਾ ਬਈ, ਕੁਆਲਿਟੀ ਕੁਆਲਿਟੀ ਦੀਆਂ ਬੱਕਰੀਆਂ ਉੱਥੇ, ਬਹੁਤ ਘੈਂਟ ਬੱਕਰੀਆਂ ਆਈਆਂ ਉੱਥੇ। ਤੇ ਇਹਨਾਂ ਨੂੰ ਇੱਧਰ ਆਹ ਪਾਇਆ ਪਿਆ, ਪਾਣੀ ਪਾਇਆ ਪਿਆ। ਤੇ ਆਹ ਇੱਧਰ ਦਾਣੇ ਜਿਹੜੇ ਖਾਲੀ ਹੋ ਗਏ, ਜਿਹੜੇ ਇਹਨਾਂ ਨੇ ਕਰਤੇ ਹੁਣ ਚੱਟ ਸਾਰੇ ਸਾਰੇ ਦਾਣੇ। ਆਹ ਇੱਧਰ ਫਿਰਦੇ ਕੁੱਕੜ ਸਾਰੇ ਆਪਣੇ, ਆਂਡੇ ਪਤਾ ਨਹੀਂ ਦਿੱਤੇ, ਦੇਖੋ ਵੀ ਆਂਡੇ ਦਿੱਤੇ। ਨਹੀਂ ਵੀ ਆਂਡੇ ਨਹੀਂ ਦਿੱਤੇ। ਬਾਕੀ ਵੀ ਇੱਧਰ ਵੀ ਠੀਕ ਆ ਸਾਰੇ ਜਣੇ। ਆਹ ਦੀ ਇੱਧਰ ਕੁੰਡੀ ਆ ਲਾਤੀ ਇੱਟ ਇੱਧਰ। ਆ ਇੱਟ ਲਿਆ ਕੇ ਇੱਥੇ ਲਾ ਦਿੰਦੇ ਆ, ਬਿੱਲਾ ਬੁੱਲਾ ਨਾ ਆਵੇ ਰਾਤ ਨੂੰ, ਕਿਉਂਕਿ ਬਿੱਲਾ ਬਹੁਤ ਇੱਥੇ ਤਕੜਾ ਗਾ। ਠੀਕ ਆ ਜੀ ਬਾਦਸ਼ਾਹ। ਆ ਫੜਾ ਦੀ ਹੁਣ ਆਪਾਂ ਦਾਦੀ ਨੂੰ। ਬਸ। ਓਏ, ਲੋ। ਬਾਕੀ ਤਾਂ ਫੜਾ ਦਵਾਂ। ਇਹ ਹੁਣ ਜਾਣਗੇ ਆਪਣੇ ਉਹ ਚ, ਕੀ ਕਹਿੰਦੇ ਆ, ਇਹ ਚ ਜਾਣਗੇ, ਧੂੰਆਂ ਧੂੰਆਂ ਬਣੂਗਾ ਫਿਰ, ਤੇ ਫੇਰ ਹੀ ਇਹਨਾਂ ਦੇ ਮੱਛਰ ਮੁੱਛਰ ਨਹੀਂ ਲੜਦਾ। ਬਈ ਦਾਦੀ, ਇਹ ਨਹੀਂ ਹੋਇਆ ਹਨਾ। ਆ ਵੀ ਇਹ ਥਣ ਪਹਿਲਾਂ ਜਮਾਂ ਠੀਕ ਨਹੀਂਗਾ, ਸਾਰਾ ਖਰਾਬ ਹੋਇਆ ਪਿਆ। ਉਹ ਦੇਖੋ ਬਈ, ਪਹਿਲਾਂ ਸਹੀ ਆ, ਇੱਕ ਸਹੀ ਆ, ਦੂਜਾ ਨਹੀਂ ਸਹੀ। ਹਾਂ, ਤੂੰ ਆਏ ਇੱਧਰ ਹੱਥ ਲਾਉਣ ਤੋਂ ਪਹਿਲਾਂ ਹੀ ਡਰ ਜਾਂਦੇ ਆ। ਤੇ ਕਰ ਦਈਏ ਇਹਨੂੰ ਬੰਦ ਆਪਾਂ ਹੁਣ। ਓਕੇ, ਬਾਏ ਬਾਏ, ਟਾਟਾ। ਤੇ ਹੁਣ ਪਾਉਂਦੇ ਆਪਾਂ ਆਪਣੇ ਇੱਧਰ। ਯਾਰ, ਅੱਜ ਪਿਆ ਹੀ ਨਹੀਂ, ਅੱਜ ਉਹ ਪਿਆ ਹੀ ਨਹੀਂ ਯਾਰ, ਭਿਉਂਤੀ ਨਹੀਂ ਮੱਕੀ, ਮਤਲਬ ਛੋਲੇ, ਛੋਲੇ ਦੀ ਭਿਉਂਤੀ ਨਹੀਂ। ਅੱਜ ਵਾਲੇ ਬਾਦਸ਼ਾਹ ਨੂੰ ਦਾਣੇ ਪਾ, ਉਹ ਸੁਲਤਾਨ ਨੂੰ ਦਾਣੇ ਪਾ ਦਿੰਦੇ ਆ। ਦਾਣੇ ਵੀ ਹੈ ਨਹੀਂ ਯਾਰ, ਦਾਣੇ ਹੈਗੇ ਤਾਂ ਵੈਸੇ। ਮੈਂ ਵਿਹਲਾ ਕੱਲਾ ਕੱਲੀ ਕੱਲੀ। ਆਏ ਆ ਲਿਆ ਆਪਣੇ ਦਾਣੇ, ਲਾ ਖਾ ਲਾ। ਆਈ ਲਿਆਂਦੇ ਹੋਰ ਦਾਣੇ, ਲਾ ਖਾ ਲਾ, ਲਾ। ਹੁਣ ਬਚ ਗਏ ਆਪਣੇ ਕੋਲੇ ਕਬੂਤਰ। ਪਾਣੀ ਤਾਂ ਪਿਆ ਹੀ ਇੱਥੇ, ਪਾਣੀ ਧਰ ਦਿੰਨੇ ਇਹਨਾਂ ਨੂੰ।
ਬਾਦਸ਼ਾਹ ਖਾਈ ਜਾਂਦਾ ਦਾਣੇ, ਇਹ ਤਾਂ ਖਾਈ ਜਾਂਦਾ। ਇਹਨਾਂ ਨੂੰ ਇਹ 'ਚ ਰੱਖ ਦਿੰਨੇ ਆ। ਭੁੱਖ ਤਾਂ ਵੀ ਇਹਨਾਂ ਨੂੰ ਹੈ ਨੀ ਗੀ, ਫਿਰ ਵੀ ਇੱਕ ਵਾਰੀ ਰੱਖ ਦਿੰਨੇ ਆ ਬਈ। ਆ ਲਓ, ਪਾ ਕੇ ਇੰਨੇ ਦੇ, ਕਿਉਂਕਿ ਅੱਗੇ ਵੀ ਇਹਨਾਂ ਨੂੰ ਪਾਏ ਸੀਗੇ। ਆ ਲਓ ਬਈ, ਰੱਖਤਾ। ਥੱਲੇ ਪਾਣੀ ਪੂਣੀ ਪੀ ਲੈਣਗੇ ਤਾਂ ਪੀ ਲੈਣਗੇ, ਨਹੀਂ ਬਈ, ਭੁੱਖ ਨਹੀਂ ਇਹਨਾਂ ਨੂੰ। ਤੇ ਹੁਣ ਆਪਣੇ ਜੈਕ ਦੀ ਵਾਰੀ ਰੋਟੀ ਖਾਣ ਦੀ। ਆਇਆ ਵੀ ਜੈਕ, ਪਾਵਾਂ ਤੈਨੂੰ ਰੋਟੀ। ਰੋਟੀ ਲੈਣੇ ਪਹਿਲਾਂ। ਆ ਗਈਆਂ ਨੇ ਇੱਧਰ ਰੋਟੀਆਂ, ਪਾਉਣੇ ਜਿਹੜੀਆਂ ਇਹਨੂੰ ਆਪਾਂ। ਆ ਲੈ ਜੈਕ, ਆ ਲੈ, ਖਾ ਲਾ। ਹੁਣ ਤਾਂ ਭੁੱਖ ਬਹੁਤ ਲੱਗਦੀ ਆ, ਖਾ ਲਾ। ਮੇਰੇ ਪੈਰ ਨੂੰ ਨਾ ਫੜ ਲਈਂ। ਆ ਖਾ ਲਾ। ਆ ਗਏ ਬਈ ਇੱਧਰ ਬਲੂੰਗੜੇ ਆਪਣੇ। ਇਹ ਕਹਿੰਦੇ ਸਾਨੂੰ ਵੀ ਦੇ ਦੇ। ਆ ਲੈ ਖਾ ਲਾ, ਆ ਲੈ ਤੂੰ ਵੀ ਖਾ ਲਾ। ਆ ਖਾ ਲਾ, ਆ ਪਈ, ਆ ਪਈ। ਆ ਲੈ, ਇਹ ਓ ਨਹੀਂ ਹੋਈ ਕੈਚ। ਆ ਲੈ, ਆ ਲੈ, ਆ ਵੀ ਲੈ। ਓਏ, ਸਪੀਡ ਆ ਪਹਿਲਾਂ। ਆ ਲੈ, ਆ ਲੈ। ਤੇ ਹੋਰ ਬਈ ਸ਼ਾਮ ਨੂੰ ਇਹਨੂੰ ਪਾਵਾਂਗੇ ਆਪਾਂ ਲੱਸੀ, ਦੁੱਧ ਪਾਵਾਂਗੇ ਜਾਂ ਲੱਸੀ ਫਿਰ ਇੱਕ ਚੀਜ਼ ਹੀ। ਆ ਲੈ, ਲੈ, ਆ ਲੈ, ਆ ਲੈ। ਓਏ, ਆ ਲੈ। ਆ ਲੈ। ਓਏ, ਓ ਬਈ, ਲੱਖ ਸ਼ੁਕਰ ਆ, ਸ਼ੁਕਰ ਹੱਥ ਨਹੀਂ ਫੜਿਆ ਇਹਨੇ ਮੇਰਾ, ਨਹੀਂ ਤਾਂ ਸਾਰੇ ਅੰਦਰ ਲੈ ਜਾਂਦਾ ਹੱਥ ਮੇਰਾ। ਐਡੀ ਤਕੜੀ ਇਹਦੀ ਬਾਈਟ ਆ। ਇੱਧਰ ਖਾਣ ਲੱਗ ਗਏ ਆਪਣੀਆਂ ਹੁਣ ਬਿੱਲੀਆਂ। ਲਓ ਵੀ, ਕਿਹਨੇ ਖਾਣੀ? ਲੈ ਖਾ ਲੈ, ਤੂੰ ਵੀ ਖਾ ਲੈ ਅੱਧੀ। ਓਏ, ਥੋੜ੍ਹੀ ਜਿਹੀ ਖਾ ਲੈ, ਫੜ ਲੈ। ਇਹ ਤੂੰ ਵੀ ਖਾ ਲਾ। ਓਏ ਓਏ, ਮੇਰੇ ਹੱਥ ਨੂੰ ਥੋੜ੍ਹੀ ਖਾਣਾ। ਖਾ ਲਾ, ਇਹਨੂੰ ਖਾ ਲੈ। ਕਹਿੰਦੀ ਮੈਂ ਨਹੀਂ ਖਾਂਦੀ ਜੂਠਾ, ਪਹਿਲਾਂ ਵੀ ਖਾਧਾ ਸੀ। ਆ ਲੈ ਤੂੰ ਖਾ ਲਾ, ਆ ਤੂੰ ਖਾ ਲਾ। ਓਏ, ਆ ਪਿਆ ਬੱਬਲਾ, ਡੱਬਲਾ ਪਿਆ, ਲੈ।
ਐ ਇੱਧਰ ਖਾ ਲਓ। ਹੁਣ ਉਹਦਾ ਨਹੀਂ ਛੇੜਨਾ, ਠੀਕ ਆ? ਹਾਂ, ਜੈਕ ਲੈਣ ਲੱਗਿਆ ਆਪਣਾ ਕੜਾਂਗਾ। ਦੇਖੋ ਜੀ, ਨਾਲ ਹੀ ਲੱਗ ਗਈ ਇਹਦੇ ਜਾ ਕੇ। ਤੇ ਵੀ ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਐਂਡ। ਲਾਈਕ ਕਰਿਓ ਤੇ ਭਰਾਵਾਂ ਨਾਲ, ਮਿੱਤਰਾਂ ਨਾਲ ਸ਼ੇਅਰ ਕਰੋ। ਮਿਲਦੇ ਵੀ ਆਪਣੀ ਅਗਲੀ ਵੀਡੀਓ। ਲਾਈਕ ਤੇ ਸਬਸਕ੍ਰਾਈਬ ਕਰਿਓ ਤੇ ਆਪਦੇ ਭਰਾਵਾਂ ਨਾਲ, ਮਿੱਤਰਾਂ ਨਾਲ ਸ਼ੇਅਰ ਕਰਿਓ ਤੇ ਲਾਈਕ ਸਬਸਕ੍ਰਾਈਬ ਠੋਕ ਕੇ ਰੱਖਿਓ। ਬਾਏ।